Ready start. ਕੁਦਰਤ ਵੱਲੋਂ ਇਸ ਸ੍ਰਿਸ਼ਟੀ ਦੀ ਰਚਨਾ ਬਹੁਤ ਹੀ ਕਲਾਮਈ ਤੇ ਰਹੱਸਮਈ ਢੰਗ ਨਾਲ ਕੀਤੀ ਗਈ ਹੈ। ਡੰਡੀ। ਇਸ ਸ੍ਰਿਸ਼ਟੀ ਵਿੱਚ ਹਰ ਤਰ੍ਹਾਂ ਦੇ ਜੀਵ ਜੰਤੂਆਂ ਦੀ ਹੋਂਦ ਹੈ। ਡੰਡੀ। ਧਰਤੀ, ਸਮੁੰਦਰ ਤੇ ਅਸਮਾਨ ਵਿੱਚ ਰਹਿਣ ਵਾਲੇ ਜੀਵ ਜੰਤੂ ਮੌਜੂਦ ਹਨ। ਡੰਡੀ। ਸਮੁੱਚੀ ਸ੍ਰਿਸ਼ਟੀ ਵਿੱਚ ਮਨੁੱਖ ਹੀ ਇੱਕ ਅਜਿਹੀ ਪ੍ਰਜਾਤੀ ਹੈ ਜੋ ਦਿਮਾਗੀ ਰੂਪ ਵਿੱਚ ਬਾਕੀ ਸਭ ਪ੍ਰਜਾਤੀਆਂ ਤੋਂ ਬਹੁਤ ਜ਼ਿਆਦਾ ਵਿਕਸਿਤ ਹੈ। ਡੰਡੀ। ਦਿਮਾਗੀ ਰੂਪ ਵਿੱਚ ਵਿਕਸਿਤ ਹੋਣ ਕਰਕੇ ਉਸਨੇ ਆਪਣੇ ਰਹਿਣ ਸਹਿਣ ਤੇ ਹੋਰ ਸਭ ਗੱਲਾਂ ਵਿੱਚ ਸਰਬ ਉੱਚਤਮ ਦਰਜਾ ਪ੍ਰਾਪਤ ਕਰ ਲਿਆ ਹੈ। ਡੰਡੀ। ਵੱਧ ਤੋਂ ਵੱਧ ਵਸਤਾਂ, ਸੁੱਖ ਸਹੂਲਤਾਂ ਤੇ ਆਪਣੇ ਆਪ ਨੂੰ ਸਰਬੋਤਮ ਸਾਬਤ ਕਰਨ ਦੀ ਲਾਲਸਾ ਨੇ ਮਨੁੱਖੀ ਦਿਮਾਗ ਵਿੱਚ ਵਿਨਾਸ਼ਕਾਰੀ ਪ੍ਰਵਿਰਤੀ ਨੂੰ ਵੀ ਬਹੁਤ ਜ਼ਿਆਦਾ ਪ੍ਰਚੰਡ ਕੀਤਾ ਹੈ। ਡੰਡੀ। ਇਹ ਮਨੁੱਖ ਹੀ ਹੈ ਜੋ ਆਪਣੇ ਵਿਕਸਿਤ ਦਿਮਾਗ ਦੀ ਵਰਤੋਂ ਦੂਜੀਆਂ ਪ੍ਰਜਾਤੀਆਂ ਦੇ ਵਿਨਾਸ਼ ਲਈ ਕਰ ਰਿਹਾ ਹੈ। ਡੰਡੀ। ਇੱਥੋਂ ਤੱਕ ਕਿ ਮਨੁੱਖ ਆਪਣੀ ਹੀ ਪ੍ਰਜਾਤੀ ਦੇ ਵਿਰੁੱਧ ਵੀ ਬਹੁਤ ਵੱਡੀਆਂ ਸਾਜ਼ਿਸ਼ਾਂ ਰਚ ਰਿਹਾ ਹੈ। ਡੰਡੀ। ਖਤਰਨਾਕ ਨਤੀਜਿਆਂ ਦਾ ਕਰਨਾ ਪਵੇਗਾ ਸਾਹਮਣਾ। ਮਨੁੱਖ ਦੇ ਵਿਕਸਿਤ ਦਿਮਾਗ ਦਾ ਬੁਰੀ ਤਰ੍ਹਾਂ ਸ਼ਿਕਾਰ ਹੋਰ ਜੀਵ ਜੰਤੂ ਤੇ ਪੰਛੀ ਆਦਿ ਬਣ ਰਹੇ ਹਨ। ਡੰਡੀ। ਪੰਛੀਆਂ ਦੇ ਖੰਭ ਬਣੇ ਹੀ ਪਰਵਾਜ਼ ਲਈ ਹਨ, ਪਰ ਮਨੁੱਖ ਆਪਣੀਆਂ ਲਾਲਸਾਵਾਂ ਦੀ ਪੂਰਤੀ ਤੇ ਮਨੋਰੰਜਨ ਲਈ ਇਹਨਾਂ ਨੂੰ ਪਿੰਜਰਿਆਂ ਵਿੱਚ ਕੈਦ ਕਰ ਰਿਹਾ ਹੈ। ਡੰਡੀ। ਪੰਛੀਆਂ ਦੀ ਚਹਿਚਹਾਟ ਤੇ ਮਨਮੋਹਣੀ ਆਵਾਜ਼ ਫਿਜ਼ਾ ਵਿੱਚ ਅਦਭੁਤ ਸੰਗੀਤਕ ਲੈਅ ਭਰ ਦਿੰਦੇ ਹਨ। ਡੰਡੀ। ਪਿੰਜਰਿਆਂ ਵਿੱਚ ਕੈਦ ਇਹਨਾਂ ਪੰਛੀਆਂ ਦੀ ਜਿੱਥੇ ਚਹਿਚਹਾਟ ਖਤਮ ਹੋ ਰਹੀ ਹੈ, ਉੱਥੇ ਉਹਨਾਂ ਦੇ ਖੰਭਾਂ ਦੀ ਪਰਵਾਜ਼ ਵੀ ਖਤਮ ਹੁੰਦੀ ਜਾ ਰਹੀ ਹੈ। ਡੰਡੀ। ਕੁਦਰਤ ਦੇ ਰਚੇ ਹੋਰ ਜੀਵ ਜੰਤੂਆਂ ਨੂੰ ਮਨੁੱਖ ਵੱਲੋਂ ਕੈਦ ਕਰਨਾ ਮਨੁੱਖੀ ਸਵਾਰਥ ਦਾ ਪ੍ਰਤੱਖ ਪ੍ਰਗਟਾਵਾ ਹੈ। ਡੰਡੀ। ਪੰਛੀਆਂ ਤੇ ਹੋਰ ਜੀਵ ਜੰਤੂਆਂ ਪ੍ਰਤੀ ਮਨੁੱਖ ਦੀ ਕਰੂਰਤਾ ਦਾ ਪ੍ਰਗਟਾਵਾ ਕੁਦਰਤ ਦੀ ਰਚੀ ਇਸ ਸ੍ਰਿਸ਼ਟੀ ਨੂੰ ਪਤਨ ਵੱਲ ਲੈ ਕੇ ਜਾ ਰਿਹਾ ਹੈ। ਡੰਡੀ। ਅੱਜ ਹੋਰ ਜੀਵ ਜੰਤੂ ਅਤੇ ਪੰਛੀ ਮਨੁੱਖ 'ਤੇ ਨਿਰਭਰ ਹੁੰਦੇ ਜਾ ਰਹੇ ਹਨ, ਜਿਸ ਕਰਕੇ ਉਹਨਾਂ ਨੂੰ ਕੁਦਰਤ ਵੱਲੋਂ ਬਖਸ਼ੀਆਂ ਸ਼ਕਤੀਆਂ ਅਤੇ ਹੁਨਰ ਖਤਮ ਹੋ ਰਹੇ ਹਨ ਅਤੇ ਉਹ ਪਾਲਤੂ ਬਣਦੇ ਜਾ ਰਹੇ ਹਨ। ਡੰਡੇ। ਇਹ ਰੁਝਾਨ ਕੁਦਰਤੀ ਸੰਤੁਲਨ ਨਾਲ ਭਿਆਨਕ ਛੇੜਛਾੜ ਹੈ, ਜਿਸ ਦੇ ਭਿਆਨਕ ਨਤੀਜਿਆਂ ਦਾ ਸਾਹਮਣਾ ਹੁਣ ਮਨੁੱਖੀ ਜਾਤੀ ਨੂੰ ਕਰਨਾ ਪੈ ਰਿਹਾ ਹੈ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੋਰ ਵੀ ਬਹੁਤ ਭਿਆਨਕ ਅਤੇ ਖਤਰਨਾਕ ਨਤੀਜਿਆਂ ਦਾ ਸਾਹਮਣਾ ਕਰਨਾ ਪਵੇਗਾ। ਡੰਡੇ। ਵਿਕਸਿਤ ਦਿਮਾਗ ਬਣੇਗਾ ਪਤਨ ਦਾ ਕਾਰਨ। ਮਨੁੱਖ ਪ੍ਰਜਾਤੀ ਦੀ ਇਹ ਕਰੂਰਤਾ ਪੰਛੀਆਂ ਜਾਂ ਹੋਰ ਜੀਵ ਜੰਤੂਆਂ ਤੱਕ ਹੀ ਸੀਮਤ ਨਹੀਂ, ਸਗੋਂ ਮਨੁੱਖ ਮਨੁੱਖ ਦਾ ਹੀ ਦੁਸ਼ਮਣ ਬਣ ਕੇ ਆਪਣੀ ਹੀ ਪ੍ਰਜਾਤੀ ਦਾ ਪਤਨ ਕਰ ਰਿਹਾ ਹੈ। ਡੰਡੇ। ਕੁਦਰਤ ਵੱਲੋਂ ਦਿਮਾਗੀ ਤੌਰ 'ਤੇ ਵਿਕਸਿਤ ਮਨੁੱਖ ਜਾਤੀ ਨੂੰ ਕੁਦਰਤ ਦੀ ਹਰ ਸ਼ੈਅ ਦਾ ਸਤਿਕਾਰ ਕਰਦੇ ਹੋਏ ਹਿੰਸਾਤਮਿਕ ਪ੍ਰਵਿਰਤੀ ਦਾ ਤਿਆਗ ਕਰਨਾ ਚਾਹੀਦਾ ਹੈ ਤੇ ਸਰਬੱਤ ਦੇ ਭਲੇ ਲਈ ਕੰਮ ਕਰਨੇ ਚਾਹੀਦੇ ਹਨ। ਡੰਡੇ।